ਹੱਕ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਆਨੰਦ ਗੁਣ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ। ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ। ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ। ਅੰਮ੍ਰਿਤ ਨਾਮ ਸੁਨੀਜੈ ਤੇਰਾ।
ਅੰਮ੍ਰਿਤ ਨਾਮ ਸੁਨੀਜੈ ਤੇਰਾ।
ਅੰਮ੍ਰਿਤ ਨਾਮ ਸੁਨੀਜੈ ਤੇਰਾ। ਕਿਰਪਾ ਕਰੈ ਤਾਂ ਪੀਵਾ, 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 ਕਿਰਪਾ ਕਰੈ ਤਾਂ ਪੀਵਾ।
ਇਹ ਤਨ ਮਨ ਤੇਰਾ, ਸਭ ਗੁਣ ਤੇਰੇ, ਖਨੀਐ ਵੰਜਾ ਦਰਸ਼ਨ ਤੇਰੇ। ਇਹ ਤਨ ਮਨ ਤੇਰਾ, ਸਭ ਗੁਣ ਤੇਰੇ, ਖਨੀਐ ਵੰਜਾ ਦਰਸ਼ਨ ਤੇਰੇ, ਦਰਸ਼ਨ ਤੇਰੇ। ਸੁਣ ਪ੍ਰਭ ਮੇਰੇ, ਨਿਮਖ ਦ੍ਰਿਸ਼ਟ ਪੇਖ ਜੀਵਾ, ਨਿਮਖ ਦ੍ਰਿਸ਼ਟ ਪੇਖ ਜੀਵਾ। ਨਿਮਖ ਦ੍ਰਿਸ਼ਟ ਪੇਖ ਜੀਵਾ। ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ। ਅੰਮ੍ਰਿਤ ਨਾਮ ਸੁਣੀਜੈ
ਸੁਣੀਜੈ
ਸੁਣੀਜੈ ਤੇਰਾ, ਕਿਰਪਾ ਕਰੈ ਤਾਂ ਪੀਵਾ, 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 ਕਿਰਪਾ ਕਰੈ ਤਾਂ ਪੀਵਾ।
ਆਸ ਪਿਆਸੀ ਪਿਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇ ਰੇ। ਆਸ ਪਿਆਸੀ ਪਿਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇ ਰੇ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੁ ਦਰਸ ਪ੍ਰਭ ਮੇਰੇ, ਦੇਹੁ ਦਰਸ ਪ੍ਰਭ ਮੇਰੇ। ਦੇਹੁ ਦਰਸ ਪ੍ਰਭ ਮੇਰੇ। ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ। ਅੰਮ੍ਰਿਤ ਨਾਮ ਸੁਣੀਜੈ ਤੇਰਾ।
ਅੰਮ੍ਰਿਤ ਨਾਮ ਸੁਣੀਜੈ ਤੇਰਾ।
ਅੰਮ੍ਰਿਤ ਨਾਮ ਸੁਣੀਜੈ ਤੇਰਾ। ਕਿਰਪਾ ਕਰੈ ਤਾਂ ਪੀਵਾ, ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ ਪੀਵਾ, ਕਿਰਪਾ ਕਰੈ ਤਾਂ। ਅੰਮ੍ਰਿਤ ਨਾਮ ਸੁਣੀਜੈ ਤੇਰਾ।
ਅੰਮ੍ਰਿਤ ਨਾਮ ਸੁਣੀਜੈ ਤੇਰਾ।
ਅੰਮ੍ਰਿਤ ਨਾਮ ਸੁਣੀਜੈ ਤੇਰਾ। ਕਿਰਪਾ ਕਰੈ ਤਾਂ ਪੀਵਾ, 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 ਕਿਰਪਾ ਕਰੈ ਤਾਂ ਪੀਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਪੰਡਾਲ ਦੇ ਵਿੱਚ ਸਜੀਆਂ ਨੇ, ਸੋ ਬੇਨਤੀ ਹੈ, ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਿੰਨੀਆਂ ਸੰਗਤਾਂ ਨੇ ਅੰਮ੍ਰਿਤ ਛਕਣ ਲਈ ਨਾਂ ਲਿਖਾਏ ਨੇ, ਸੋ ਅੱਜ ਅੰਮ੍ਰਿਤ ਛਕਾਇਆ ਜਾਏਗਾ 10 ਵਜੇ। ਸੋ ਹੋਰ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਉਹ ਆ ਕੇ ਖੰਡੇ ਕੀ ਪਹੁਲ ਲਈਏ, ਆਪੋ ਆਪਣੇ ਨਾਮ ਲਿਖਾਈਏ, ਸਟੇਜ ਤੇ ਆ ਕੇ ਨਾਮ ਲਿਖਾਓ ਅਤੇ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਆਓ ਬੜੇ ਪਿਆਰ ਦੇ ਨਾਲ ਸ਼ਬਦ ਸਰਵਣ ਕਰੋ ਜੀ।
ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ। ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ। ਲਾਹਾ ਖਟਿਓ ਦਿਹਾੜੀ,
ਖਟਿਓ ਦਿਹਾੜੀ,
ਲਾਹਾ ਖਟਿਓ ਦਿਹਾੜੀ। ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ। ਲਾਹਾ ਖਟਿਓ ਦਿਹਾੜੀ, ਲਾਹਾ ਖਟਿਓ ਦਿਹਾੜੀ। ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ,
ਹਰ ਹਰ ਨਿਤ ਜਪਿਓ।
ਹਰ ਰਾਸ ਮੇਰੀ ਮਨ ਵਣਜਾਰਾ।